ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਜੀ ਗੁਰਲੀਨ ਬਣਾ ਰਹੀ ਹੈ ਜੀ ਵੀਡੀਓ, ਉਹਦੀ ਮਾਸੀ ਕਰ ਰਹੀ ਹੈ ਜੀ garden ਦੀ ਸਫਾਈ। ਤੇ ਗੁਰਲੀਨ ਅੱਜ ਵੀਡੀਓ ਬਣਾ ਰਹੀ ਸੀ, ਕਹਿੰਦੀ ਮੰਮਾ ਅੱਜ ਮੈਂ ਵੀਡੀਓ ਬਣਾਉਂਗੀ, ਕਿਉਂਕਿ ਤੁਹਾਨੂੰ ਪਤਾ ਨਾ ਮੇਰੇ ਤੋਂ ਤਾਂ ਬਣਦੀ ਨਹੀਂ ਗੀ, ਇਸ ਕਰਕੇ ਗੁਰਲੀਨ ਨੇ ਬਣਾਈ ਸੀ। ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਨਾ ਹਰਾ ਭਰਾ ਨਾ, ਵੀ ਸੋਹਣਾ ਲੱਗਦਾ ਨਾ। ਤੇ ਅੱਜ ਇਹਨਾਂ ਨੇ ਸਫਾਈ ਕੀਤੀ ਸੀ ਨਾ, ਅੱਜ ਮੌਸਮ ਵੀ ਬਹੁਤ ਵਧੀਆ ਸੀ ਜੀ, ਠੰਡਾ ਸੀਗਾ ਅੱਜ ਮੌਸਮ, ਹਵਾ ਤਾਂ ਚੱਲਦੀ ਨਹੀਂ ਸੀ, ਉੱਦਾਂ ਠੀਕ ਸੀਗਾ, ਵਧੀਆ ਸੀ ਮੌਸਮ। ਤੇ ਕਿੰਨਾ ਆਹ ਚੀਕੂਆਂ ਦਾ ਦਰਖਤ ਆ ਜੀ, ਇਹਦੇ ਤੇ ਇੰਨੇ ਚੀਕੂ ਲੱਗਦੇ ਆ ਨਾ ਬਹੁਤ ਜ਼ਿਆਦਾ ਜੀ। ਤੇ ਜਦੋਂ ਅਸੀਂ ਗਏ ਸੀ ਉਦੋਂ ਵੀ ਐਨ ਭਰਿਆ ਪਿਆ ਸੀ ਚੀਕੂਆਂ ਨਾਲ। ਤੇ ਫਿਰ ਹੁਣ ਉਹਨਾਂ ਨੇ ਤੋੜ ਕੇ ਜੀ ਉਹ ਰੱਖ ਤੇ ਉਹ ਪੱਕੇ ਹੋਣ ਵਾਸਤੇ ਵੀ ਉਹ ਪੱਕ ਜਾਣਗੇ। ਤੇ ਆਹ ਦੇਖੋ ਜੀ ਦੁਪਹਿਰ ਖਿੜੀ ਦੇ ਫੁੱਲ ਕਿੰਨੇ ਸੋਹਣੇ ਲੱਗਦੇ ਆ, ਪਿੰਕ ਪਿੰਕ ਤੇ ਡਾਰਕ ਵੀ ਹੁੰਦੇ ਆ। ਇਹ ਇਹਨਾਂ ਦੇ ਲੱਗੇ ਜੀ ਵਾਈਟ ਤੇ ਲਾਈਟ ਪਿੰਕ ਜਿਹੇ, ਦੂਸਰੇ ਵੀ ਲੱਗੇ ਹੋਏ ਆ ਡਾਰਕ ਜਿਹੇ ਜਿਹੜੇ ਹੁੰਦੇ ਆ, ਤੇ ਕਿੰਨੇ ਸੋਹਣੇ ਲੱਗਦੇ ਜੀ। ਦੇਖੋ ਨਾ, ਇਹ ਵੀ ਨਾ ਮੌਸਮ ਦੇ ਹਿਸਾਬ ਨਾਲ ਹੀ ਖਿੜਦੇ ਨੇ ਗਰਮੀਆਂ ਜਿਹੀਆਂ 'ਚ। ਤੇ ਇੱਧਰ ਜੀ ਇਹਦੀ ਮਾਸੀ ਨੇ ਫੋਨ ਰੱਖਿਆ, ਦੇਖੋ ਜੀ ਕਿੰਨਾ ਸੋਹਣਾ ਸਟੈਂਡ ਆ। ਤੇ ਗੁਰਲੀਨ ਬਣਾ ਰਹੀ ਸੀਗੀ ਵੀਡੀਓ, ਕਹਿੰਦੀ ਮੰਮੀ ਮੈਂ ਬਣਾਉਂਦੀ ਆ। ਤੇ ਨਾਲੇ ਮਾਸੀ ਦਾ ਸਟੈਂਡ ਦੇਖੋ ਕਿੰਨਾ ਸੋਹਣਾ ਕਹਿੰਦੀ। ਤੇ ਇਹਨਾਂ ਨੇ ਸ਼ਬਦ ਲਾਏ ਹੋਏ ਸੀਗੇ ਤੇ ਨਾਲ ਦੀ ਨਾਲ ਇਹ ਆਪਣੇ garden ਦੀ ਸਫਾਈ ਕਰ ਰਹੇ ਸੀਗੇ ਤੇ ਗੁਰਲੀਨ ਵੀਡੀਓ ਬਣਾ ਰਹੀ ਸੀਗੀ, ਕਿਉਂਕਿ ਦੋ ਤਿੰਨ ਦਿਨ ਹੋ ਗਏ ਨਾ ਮੀਂਹ ਮੂੰਹ ਬਹੁਤ ਪੈ ਕਰਕੇ ਨਾ, ਉਹ ਤੁਹਾਨੂੰ ਪਤਾ ਕਿੰਨੀ ਛੇਤੀ ਹੈ ਨਾ ਹਰੇਬਾਈ ਹੋ ਜਾਂਦੀ ਆ। ਤੇ ਫਿਰ ਅੱਜ ਮੌਸਮ ਠੰਡਾ ਸੀ, ਕਹਿੰਦੇ ਚਲੋ ਅੱਜ ਸਫਾਈ ਕਰ ਦਿੰਦੇ ਹਾਂ ਵੀ ਸੋਹਣਾ ਲੱਗਦਾ। ਇੱਕ ਉਹ ਮੀਂਹ ਨਾਲ ਨਾ ਬਾਹਲਾ ਹੀ ਜ਼ਿਆਦਾ ਹੋ ਗਿਆ ਸੀਗਾ ਜੀ ਘਾਹ ਫੂਸ ਜਿਹਾ ਵਿੱਚ, ਤੇ ਫਿਰ ਹੁਣ ਇਹਨਾਂ ਨੇ ਸਫਾਈ ਕੀਤੀ। ਤੇ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਦੱਸ ਦਿਓ ਕਿ ਆਹ ਜਿਹੜਾ ਦਰਖਤ ਲੱਗਿਆ ਹੋਇਆ ਵੀ ਇਹ ਘਰ ਵਿੱਚ ਲਾਉਣਾ ਚਾਹੀਦਾ ਜਾਂ ਨਹੀਂ। ਬਹੁਤ ਜਣੇ ਕਹਿੰਦੇ ਆ ਕਿ ਇਹ ਲਾਉਣਾ ਨਹੀਂ ਚਾਹੀਦਾ, ਚੰਗਾ ਨਹੀਂ ਹੁੰਦਾ, ਪਰ ਤਕਰੀਬਨ ਸਭ ਦੇ ਘਰਾਂ 'ਚ ਸਾਰੇ ਕਿਤੇ ਲੱਗਿਆ ਹੁੰਦਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਇੱਧਰ ਜੀ ਗੁਰਲੀਨ ਆਪਣੀ ਵੀਡੀਓ ਵੀ ਬਣਾਈ ਜਾ ਰਹੀ ਹੈ ਸ਼ੀਸ਼ੇ ਵਿੱਚ ਦੀ, ਤੇ ਨਾਲੇ ਆਪਣੀ ਮਾਸੀ ਦੀ ਵੀਡੀਓ ਬਣਾ ਰਹੀ ਹੈ garden ਸਾਫ਼ ਕਰਦੀ ਦੀ। ਤੇ ਇਹਨੂੰ ਵਧੀਆ ਲੱਗਦਾ ਜੀ, ਬਸ ਐਦਾਂ ਹੀ ਸ਼ੀਸ਼ੇ 'ਚ ਖੜ੍ਹ ਕੇ ਬਣਾਉਂਦੀ ਰਹਿੰਦੀ ਆ, ਕਦੇ ਡਿਲੀਟ ਕਰ ਦਿੰਦੀ ਆ, ਕਦੇ ਬਣਾ ਲੈਂਦੀ ਆ, ਹੈ ਨਾ। ਚਲੋ ਵਧੀਆ ਆਪਣਾ ਇੰਜੋਏ ਕਰੀ ਜਾਂਦੀ ਆ ਨਾ, ਵਧੀਆ ਲੱਗਦਾ ਇਹਨੂੰ ਜੀ ਇੱਦਾਂ। ਤੇ ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।